ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਜੋ ਵਿਸ਼ੇਸ਼ ਮੀਟਿੰਗ ਇੱਥੇ ਰੱਖੀ ਆ, ਮੈਂ ਤੁਹਾਨੂੰ ਜਾਣੂ ਕਰਾ ਦਾਂ ਵੀ ਅੱਜ ਖਾਸ ਤੌਰ ਤੇ ਸਾਡੇ ਵਿੱਚ ਮੌਜੂਦਾ ਸਰਕਾਰ ਦੇ ਪ੍ਰਤੀਨਿਧੀ ਤੇ ਬੜੇ ਹੀ ਝੁਝਾਰੂ ਲੀਡਰ, ਸਮਾਜ ਦੀ ਉੱਚੀ ਸੋਚ ਰੱਖਣ ਵਾਲੇ, ਹਰ ਕੰਮ ਦੇ ਵਿੱਚ ਸਮਾਜ ਦੇ ਨਾਲ ਖੜਨ ਵਾਲੇ ਵੀਰ ਚੰਦਨ ਗਰੇਵਾਲ ਜੀ ਸਾਡੇ ਕੋਲ ਪਹੁੰਚੇ ਨੇ। ਕਿਉਂਕਿ ਅੱਜ ਜੋ ਮੁੱਦਾ ਆ, ਜੋ ਸਮਾਜ ਦੇ ਤਕਰੀਬਨ ਮੁੱਦੇ ਆ, ਮੌਜੂਦਾ ਸਰਕਾਰ ਦੀ ਨਾਕਾਮੀਆਂ ਕਰਕੇ ਹੁੰਦੇ ਆ, ਪਰ ਇਹ ਸਰਕਾਰ ਦੇ ਵਿੱਚ ਰਹਿੰਦੇ ਹੋਏ ਵੀ ਸਰਕਾਰ ਦਾ ਜਿਹੜਾ ਵਿਰੋਧ ਆ ਉਹ ਡਟ ਕੇ ਕਰਦੇ ਆ। ਤੇ ਮੈਂ ਤਹਿ ਦਿਲੋਂ ਆਪਣੇ ਵੱਡੇ ਵੀਰ ਦਾ ਬੜਾ ਧੰਨਵਾਦੀ ਆ ਕਿ ਉਹ ਪਾਰਟੀ ਨੂੰ ਇੱਕ ਸਾਈਡ ਤੇ ਰੱਖ ਕੇ ਸਮਾਜ ਦੇ ਮੁੱਦਿਆਂ ਦੇ ਵਿੱਚ ਹਰਦਮ ਉਤਾਰੂ ਰਹਿੰਦੇ ਨੇ। ਤੇ ਜਿੱਥੇ ਇਹ ਮੰਦਭਾਗੀ ਗੱਲ ਹੈ ਕਿ ਵੀ ਸਾਡਾ ਸਮਾਜ ਹਾਲੇ ਵੀ ਸੁੱਤਾ ਹੋਇਆ, ਕਿਉਂਕਿ ਜਾਗਦੀ ਜ਼ਮੀਰਾਂ ਵਾਲੇ ਹੀ ਲੋਕ ਇੱਥੇ ਆ ਕੇ ਬੈਠੇ ਆ। ਬਾਕੀ ਅੱਜ ਵੀ ਸਮਾਜ ਜਿਹੜਾ ਰਜਾਈਆਂ ਦਾ ਹਿੱਸੇਦਾਰੀ ਸੰਵਿਧਾਨਕ ਤੌਰ ਤੇ ਸਾਨੂੰ ਇਹ ਹਿੱਸਾ ਹਾਲੇ ਤੱਕ ਨਹੀਂ ਮਿਲਿਆ। ਤੇ ਉਹਦੇ ਵਾਸਤੇ ਜੇਕਰ ਅਸੀਂ ਸੜਕਾਂ ਤੇ ਨਾ ਆਏ, ਜੇ ਅਸੀਂ ਸੰਘਰਸ਼ ਨਾ ਕੀਤਾ, ਤੇ ਸਾਡੇ ਜਿਹੜੇ ਹੱਕ ਤੇ ਹਕੂਕ ਜਿਹੜੇ ਆ ਉਹ ਖੋਏ ਜਾਣੇ ਆ। ਕਿਉਂਕਿ ਅੱਜ ਤੋਂ ਬੜੇ ਪਿਛਲੇ ਲੰਬੇ ਸਮੇਂ ਤੇ ਗੁਰਦਾਸ ਰਾਮ ਆਲਮ ਵੀ ਇਹ ਗੱਲ ਕਹਿ ਗਏ ਸੀ ਵੀ ਕਿਉਂ ਮੁੱਗੜ ਮਾਰੀ ਬੈਠਾ, ਉੱਠ ਦਲਿਤ ਭਰਾਵਾਂ ਚੱਜ ਕਰ ਲਾ, ਕੰਮ ਤੈਨੂੰ ਹੀ ਕਰਨਾ ਪੈਣਾ, ਭਾਵੇਂ ਕੱਲ ਕਰ ਲਈ ਤੇ ਭਾਵੇਂ ਅੱਜ ਕਰ ਲਾ। ਅੱਜ ਦੇ ਸਮੇਂ 'ਚ ਵੀ ਅਸੀਂ ਪਿੱਟਦੇ ਹਾਂ ਵੀ ਸਾਡਾ ਗੁਆਂਢੀ ਭਰਾ ਜਿਹੜਾ ਅੱਗੇ ਨਿਕਲ ਗਿਆ। ਉਸ ਟਾਈਮ ਤਾਂ ਉਹਨਾਂ ਨੇ ਵੀ ਕਿਹਾ ਵੀ ਤੇਰਾ ਗੁਆਂਢੀ ਅੱਗੇ ਲੰਘ ਗਿਆ, ਤੂੰ ਪਿੱਛੇ ਬੈਠਾ ਹੱਸਦਾ, ਤੂੰ ਵੀ ਬੰਦਿਆਂ ਵਰਗਾ ਬੰਦਾ ਹੈ, ਜੇ ਬੰਦਾ ਹੈ ਤੇ ਲੱਜ ਕਰ ਲਾ, ਕੰਮ ਤੈਨੂੰ ਹੀ ਕਰਨਾ ਪੈਣਾ, ਭਾਵੇਂ ਕੱਲ ਕਰ ਲਈ ਤੇ ਭਾਵੇਂ ਅੱਜ ਕਰ ਲਾ। ਤੇ ਇਸ ਕਰਕੇ ਜੇ ਅੱਜ ਵੀ ਅਸੀਂ ਆਪਣੇ ਸਮਾਜ ਦੀ ਬਾਂਹ ਨਾ ਫੜੀ, ਅੱਜ ਵੀ ਅਸੀਂ ਇਕਜੁੱਟ ਇੱਕ ਮੰਚ ਤੇ ਨਾ ਹੋਏ, ਤਾਂ ਸਮਾਂ ਦੂਰ ਨਹੀਂ ਕਿ ਵੀ ਅਸੀਂ ਆਪਣੇ ਹੱਕਾਂ ਤੋਂ ਵਾਂਝੇ ਰਹਿ ਜਾਂਗੇ। ਤੇ ਪਿਛਲੇ ਦਿਨੀ ਜੋ ਡਾਕਟਰ ਰੰਗਰੇਟੇ ਨਾਲ ਹੋਇਆ, ਉਹ ਹਾਲਾਤ ਤੁਸੀਂ ਦੇਖ ਹੀ ਲਏ ਆ। ਜੇ ਅਸੀਂ ਇਕਜੁੱਟ ਨਹੀਂ ਹੋਵਾਂਗੇ ਤਾਂ ਇਹੀ ਹਾਲ ਤੁਹਾਡਾ ਹੋਣਾ। ਜਿਹੜਾ ਲੀਡਰ ਆਵਾਜ਼ ਚੱਕੇਗਾ ਉਹਨੂੰ ਇੱਦਾਂ ਜੇਲ੍ਹਾਂ ਦੇ ਵਿੱਚ ਤੁੰਨ ਦਿੱਤਾ ਜਾਏਗਾ। ਇਸ ਕਰਕੇ ਅੱਜ ਸਮਾਂ ਆ, ਚਾਹੇ ਸਾਢੇ ਬਾਰਾਂ ਪਰਸੈਂਟ ਦੀ ਗੱਲ ਕਰ ਲਈਏ, ਚਾਹੇ ਅਸੀਂ ਡਾਕਟਰ ਰੰਗਰੇਟੇ ਦੀ ਗੱਲ ਕਰ ਲਈਏ, ਸਾਨੂੰ ਇੱਕ ਮੰਚ ਤੇ ਇਕੱਠਾ ਹੋਣਾ ਹੀ ਪੈਣਾ। ਕਿਉਂਕਿ ਬਾਕੀ ਵਿਸਤਾਰ ਨਾਲ ਸਾਡੇ ਵਿੱਚ ਪੰਜਾਬ ਦੇ ਜਿਹੜੇ ਪ੍ਰਤੀਨਿਧੀ ਆ ਸੀਐਮ ਭਗਵੰਤ ਮਾਨ ਦੇ, ਉਹ ਸਾਡੇ ਕੋਲ ਪਹੁੰਚੇ ਹੋਏ ਆ, ਉਹ ਵਿਸਤਾਰ ਨਾਲ ਦੱਸਣਗੇ ਵੀ ਪੰਜਾਬ ਦੇ ਜਿਹੜੇ ਸੂਬਾ ਸਰਕਾਰ ਆ ਉਹਨੇ ਸਾਢੇ ਬਾਰਾਂ ਪਰਸੈਂਟ ਬਚਾਉਣ ਦੇ ਲਈ ਕੀ ਕੀਤਾ।
ਗੱਲ ਕਹੀ ਸੀ ਉਹ ਕਹਿੰਦੀ, ਦੇਵੀਂ ਨਾ ਨੀ ਮਾਈ ਮੈਨੂੰ ਵਿਆਹ ਦੇ ਵਿੱਚ ਦਾਜ ਪਾਵੇ, ਦੇਵੀਂ ਮੈਨੂੰ ਵਿੱਦਿਆ ਪੜ੍ਹਾ, ਰਵੇ ਨਾ ਨੀ ਜਿੰਦ ਮੇਰੀ ਕਿਸੇ ਦੇ ਸਹਾਰੇ, ਮੈਨੂੰ ਇਹੋ ਜਿਹਾ ਚੱਜ ਕੋਈ ਸਿਖਾ ਕਿ ਮੈਨੂੰ ਇਹੋ ਜਿਹੀ ਕੋਈ ਟ੍ਰੇਨਿੰਗ, ਇਹੋ ਜਿਹਾ ਕੋਈ ਕੋਰਸ ਕਰਾਵੇ ਕਿ ਜੇ ਜ਼ਿੰਦਗੀ ਦੇ ਵਿੱਚ ਕਿਤੇ ਮੈਨੂੰ ਆਪਣੀ ਕੋਈ ਦੁੱਖ ਤਕਲੀਫ ਆਵੇ ਤੇ ਮੈਨੂੰ ਕਿਸੇ ਦੇ ਸਹਾਰੇ ਦੇ ਉੱਤੇ ਗੱਲ ਨਾ ਕਰਨੀ ਬੱਚਿਆਂ ਦੀਆਂ। ਲਾਸਟ ਮੈਂ ਇਹ ਕਹੂੰਗਾ ਕਿ ਸਾਡੀਆਂ ਜਿੱਥੇ ਅਸੀਂ ਬੱਚਿਆਂ ਨੂੰ ਪੜ੍ਹਾਉਂਦੇ ਹਾਂ, ਉੱਥੇ ਭੈਣਾਂ ਨੂੰ ਵੀ ਬੇਨਤੀ ਕਰੋਗੇ ਕਿ ਆਪਣੀਆਂ ਧੀਆਂ ਵੱਲ ਵੀ ਖਾਸ ਖਿਆਲ ਰੱਖਿਓ, ਕਿਉਂਕਿ ਜੇ ਧੀਆਂ ਪੜ੍ਹ ਜਾਣਗੀਆਂ ਤੇ ਘਰ ਜਿਹੜਾ ਦੇ ਵਿੱਚ ਸਾਡੇ ਸਮਾਗਮ ਦੇ ਵਿੱਚ ਜੋ ਸਾਡੇ।
ਬਲਜਿੰਦਰ ਸਿੰਘ ਨਾਥ ਜੀ ਵੀ ਆਏ ਨੇ, ਸਹੋਤਾ ਸਾਹਿਬ ਨੇ ਇੱਥੇ ਸੱਦਿਆ। ਅਸੀਂ ਸਾਢੇ ਬਾਰਾਂ ਦੇ ਮੁੱਦੇ ਤੇ ਗੱਲ ਬੜੀ ਡਿਟੇਲ ਦੇ ਵਿੱਚ ਇੰਜੀਨੀਅਰ ਸ਼ੇਰਗਿੱਲ ਸਾਹਿਬ ਕਰਕੇ ਗਏ ਨੇ। ਉਸ ਦਿਨ ਦਿੱਲੀ ਦੇ ਵਿੱਚ ਮੈਂ ਵੀ ਇਹਨਾਂ ਦੇ ਨਾਲ ਹੀ ਮੌਜੂਦ ਸੀ ਸੁਪਰੀਮ ਕੋਰਟ ਦੇ ਵਿੱਚ। ਇਹ ਗੱਲ ਠੀਕ ਹੈ ਕਿ ਪੰਜਾਬ ਸਰਕਾਰ ਤੇ ਪਹਿਲਾਂ ਸਾਡਾ ਕੁਝ ਰੋਸ ਰਿਹਾ ਕਿ ਉਹਨਾਂ ਨੇ ਸਾਡੇ ਵਾਸਤੇ ਕੋਈ ਵਧੀਆ ਵਕੀਲ, ਕਾਬਲ ਵਕੀਲ ਨਹੀਂ ਕੀਤਾ, ਪਰ ਜੋ ਤਿਆਰੀ ਦੇ ਨਾਲ ਪੰਜਾਬ ਸਰਕਾਰ ਵੱਲੋਂ ਐਡਵੋਕੇਟ ਜਨਰਲ ਆਪਣੇ ਸਰਦਾਰ ਬਰਿੰਦਰ ਸਿੰਘ ਜੀ ਗਹਿਰੀ, ਉਹਨਾਂ ਨੇ ਆਪਣੀ ਤਿਆਰੀ ਦੇ ਨਾਲ ਸਾਢੇ ਬਾਰਾਂ ਪਰਸੈਂਟ ਦੇ ਵਿੱਚ ਜੋ ਗੱਲ ਕਹੀ ਆ, ਮੈਂ ਪੰਜਾਬ ਸਰਕਾਰ ਦਾ ਵੀ ਤੇ ਉਹਨਾਂ ਦੇ ਉਸ ਸਾਢੇ ਬਾਰਾਂ ਪਰਸੈਂਟ ਦੇ ਵਿੱਚ ਮਾਨਯੋਗ ਸੁਪਰੀਮ ਕੋਰਟ ਦੇ ਵਿੱਚ ਏਡੇ ਵਧੀਆ ਤਰੀਕੇ ਦੇ ਨਾਲ ਤਿਆਰੀ ਕਰਕੇ ਬੋਲਣਾ, ਇਹ ਉਹਨਾਂ ਦਾ ਵੀ ਬਹੁਤ ਬਹੁਤ ਮੈਂ ਧੰਨਵਾਦ ਕਰਦਾ। ਔਰ ਇਹ ਇੱਕ ਉਹਨਾਂ ਨੇ ਅਜਿਹੀ ਸਭ ਤੋਂ ਪਹਿਲਾਂ ਬੋਲ ਕੇ ਨੀਂਹ ਬੰਨ੍ਹ ਦਿੱਤੀ ਕਿ ਜਿਹੜੇ ਆਉਣ ਵਾਲੇ ਵਕੀਲ ਸੀ ਬੋਲਣ ਵਾਲੇ, ਇੱਕ ਬਹੁਤ ਹੀ ਕਾਬਲ ਵਕੀਲ ਜਿਹਨੇ ਸੱਤ ਤਰੀਕ ਨੂੰ ਕਪਿਲ ਸਿੱਬਲ ਜੋ ਕੀਤਾ ਹੋਇਆ ਸੀ, ਉਸ ਦਿਨ ਉਹਨਾਂ ਨੂੰ ਵੀ ਅਸੀਂ ਮਿਲੇ, ਉਹਨਾਂ ਦਾ ਵੀ ਰਾਹ ਪੱਧਰਾ ਕਰ ਦਿੱਤਾ। ਮੇਰਾ ਖਿਆਲ ਹੈ ਕਿ ਸੱਤਰ ਪਰਸੈਂਟ ਗੱਲ ਜਿਹੜੀ ਆ ਉਹ ਜਿਹੜੇ ਐਡਵੋਕੇਟ ਜਨਰਲ ਨੇ ਏਡੇ ਵਧੀਆ ਤਰੀਕੇ ਦੇ ਨਾਲ ਮਾਨਯੋਗ ਚੀਫ ਜਸਟਿਸ ਆਫ ਇੰਡੀਆ ਨੂੰ ਦੱਸੀ ਕਿ ਜਿਹਨਾਂ ਨੇ ਵਾਰ-ਵਾਰ ਉਹਨਾਂ ਨੂੰ ਉਹਦੇ ਤੇ ਸਵਾਲਬਾਜ਼ੀ ਵੀ ਕੀਤੀ ਔਰ ਬਹੁਤ ਦਿਲਚਸਪੀ ਦੇ ਨਾਲ ਉਹਨਾਂ ਨੇ ਜਾਣਨਾ ਚਾਹਿਆ ਕਿ ਇਹ ਮਜਬੀ ਸਿੱਖ ਤੇ ਵਾਲਮੀਕ ਇਹ ਕੌਣ ਨੇ, ਕਿਵੇਂ, ਸਾਰੀ ਡਿਟੇਲ ਦੇ ਵਿੱਚ ਉਹਨਾਂ ਦੱਸਿਆ। ਔਰ ਕੱਲ੍ਹ ਦੀ ਹੋ ਸਕਦਾ ਸਾਰੇ ਇੱਥੇ ਬੈਠੇ ਪੜ੍ਹੀ ਲਿਖੀ ਜਿਹੜੀ ਜਮਾਤ ਆ, ਉਹਨਾਂ ਨੇ ਇਹ ਲਾਈਵ ਸੀ, ਜੇ ਕੋਈ ਹੋਰ ਤਾਂ ਮੈਂ ਲਿੰਕ ਮੇਰੇ ਕੋਲ ਹੈਗਾ, ਮੈਂ ਦੇ ਵੀ ਦਊਂਗਾ, ਸਾਰੇ ਨੇ ਸੁਣਿਆ ਵੀ ਹੋਵੇਗਾ। ਔਰ ਸੱਤ ਤਰੀਕ ਦੀ ਜਿਹੜੀ ਆਪਣੇ ਸਾਡੇ ਐਡਵੋਕੇਟ ਅਸੀਂ ਜਿਹੜਾ ਕੀਤਾ ਸੀ ਕਪਿਲ ਸਿੱਬਲ ਜੀ, ਇੱਕ ਬਹੁਤ ਹੀ ਨਾਮਵਰ ਜਿਹੜੇ ਸੁਪਰੀਮ ਕੋਰਟ ਦੇ ਵਿੱਚ ਵਕੀਲ ਨੇ, ਉਹਨਾਂ ਨੇ ਜਿਹੜੀ ਰਹਿੰਦੀ ਖੂੰਹਦੀ ਕਸਰ ਸੀ ਉਹ ਵੀ ਕਰ ਦਿੱਤੀ ਆ। ਜਿਹੜੇ ਦੱਸਿਆ ਸੀ ਆਪਣੇ ਅਹ, ਨਾਥ ਸਾਹਿਬ ਨੇ ਕਿ ਉਹ ਉਹਨਾਂ ਨੇ ਬੜੇ ਤਰੀਕੇ ਦੇ ਨਾਲ, ਬੜੀ ਦਿਲਚਸਪੀ ਦੇ ਨਾਲ ਪੁੱਛਿਆ ਵੀ ਇਹ ਕੌਣ ਨੇ, ਕਿਵੇਂ ਨੇ, ਔਰ ਉਹਨਾਂ ਨੇ ਇਹ ਦੱਸਿਆ ਕਿ ਇਹ ਜਿਹੜੇ ਆ ਜਦੋਂ ਗੁਰੂ ਤੇਗ ਬਹਾਦਰ ਨੌਵੇਂ ਪਾਤਸ਼ਾਹ ਦਾ ਸੀਸ ਉੱਥੋਂ ਦਿੱਲੀ ਦੇ ਵਿੱਚੋਂ ਚਾਂਦਨੀ ਚੌਕ ਦੇ ਵਿੱਚ ਸ਼ਹੀਦ ਕਰਮ ਕੀਤਾ ਸੀ ਤੇ ਇਹੀ ਕੌਮ ਦੇ ਯੋਧਾ ਬਾਬਾ ਜੀਵਨ ਸਿੰਘ ਲੈ ਕੇ ਆਇਆ ਸੀ। ਜੇ ਅਸੀਂ ਇਹਨਾਂ ਨੂੰ ਕੁਛ ਇਹ ਦਿੰਦੇ ਆ ਤੇ ਇਹਨਾਂ ਨੂੰ ਅਸੀਂ ਦਾਨ ਨਹੀਂ ਕਰ ਰਹੇ। ਚੈਰਿਟੀ ਸ਼ਬਦ ਬੋਲਿਆ ਸੀ ਉਹਨਾਂ ਨੇ ਕਿ ਅਸੀਂ ਇਹਨਾਂ ਨੂੰ ਚੈਰਿਟੀ ਦੇ ਰੂਪ ਵਿੱਚ ਨਹੀਂ ਦੇ ਰਹੇ, ਇਹਨਾਂ ਦੇ ਬਣਦੇ ਹੱਕ ਦੇ ਰਹੇ ਆ। ਔਰ ਜਿਹੜੀ ਗੱਲ ਉਹਨਾਂ ਕਹੀ ਸੀ, ਸਭ ਤੋਂ ਵੱਡੀ ਗੱਲ ਕਿ ਜਿਹੜੀ ਸਰਕਾਰਾਂ ਨਹੀਂ ਕਰਦੀਆਂ, ਜਿਹੜਾ ਸ਼ੇਰਗਿੱਲ ਸਾਹਿਬ ਨੇ ਕਿਹਾ ਸੀ ਕਿ ਪੰਜ ਪਰਸੈਂਟ ਜੇ ਆ ਤੇ ਸਾਡੇ ਦਸ ਦੇ ਵਿੱਚੋਂ ਪੰਜ ਪੋਸਟਾਂ ਤੇ ਪੰਜ ਪੋਸਟਾਂ ਜਿਹੜੀਆਂ ਉਹ ਦੂਜੇ ਐਸਸੀ ਅਦਰਸ ਨੂੰ ਦਿੱਤੀਆਂ ਜਾਂਦੀਆਂ। ਇਹ ਇੱਕ ਮੇਰਾ ਖਿਆਲ ਹੈ ਜੇ ਇਹ ਕੇਸ ਸਾਡੇ ਹੱਕ 'ਚ ਆਏਗਾ, ਇਹ ਇੱਕ ਕਾਨੂੰਨ ਬਣ ਜਾਏਗਾ, ਇਹ ਜੱਜਮੈਂਟ ਆਏਗੀ ਤੇ ਇਹ ਗੱਲ ਹੋਏਗੀ ਕਿ ਜਿਹੜਾ ਰਹਿੰਦੀਆਂ ਸਾਡਾ, ਜਦੋਂ ਅਸੀਂ ਬੈਕਲੌਗ ਕਹਿੰਦੇ ਆ, ਉਹਨਾਂ ਕਿ ਅਸੀਂ ਕੈਰੀ ਫਾਰਵਰਡ ਕਿਉਂ ਨਹੀਂ ਤੁਸੀਂ ਕਰਦੇ, ਵੀ ਇਹਨਾਂ ਨੂੰ ਹੀ ਕਿਉਂ ਨਹੀਂ ਦਿੱਤੀਆਂ ਜਾਂਦੀਆਂ ਅਗਲੀ ਵਾਰ, ਜੇ ਇਹਨਾਂ ਦੇ ਹੁਣ ਉੱਥੇ ਅਵੇਲੇਬਿਲਟੀ ਨਹੀਂ ਹੈਗੀ ਪੋਸਟਾਂ ਤੇ, ਤੇ ਇਹਨਾਂ ਦਾ ਬਚਿਆ ਜਿਹੜਾ ਕੋਟਾ ਇਹਨਾਂ ਨੂੰ ਅਗਲੀ ਵਾਰ ਸਿਲੈਕਸ਼ਨ ਦੇ ਵਿੱਚ ਦੇਣਾ ਚਾਹੀਦਾ। ਔਰ ਮੈਂ ਇਹਦੇ ਵਿੱਚ ਇੱਕ ਸਾਰੇ ਮੇਰੀਆਂ ਬਾਰ-ਬਾਰ ਸ਼ਬਦ ਆਇਆ ਬੜਾ ਵਧੀਆ, ਭੈਣਾਂ ਬੈਠੀਆਂ ਨੇ, ਇਹਨਾਂ ਨੂੰ ਵੀ ਮੈਂ ਬੇਨਤੀ ਕਰੂੰਗਾ ਕਿ ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ, ਕਿਉਂਕਿ ਜਿਹੜੇ ਫਾਦਰਸ ਨੇ, ਪਿਓ ਨੇ, ਉਹ ਜ਼ਿਆਦਾ ਚਿਰ ਜਿਹੜੇ ਆ ਘਰਾਂ ਤੋਂ ਬਾਹਰ ਰਹਿੰਦੇ ਨੇ ਔਰ ਬੱਚਿਆਂ ਦੀ ਜਿਹੜੀ ਪਰਵਰਿਸ਼ ਮਾਂ ਦੇ ਹੱਥ ਦੇ ਵਿੱਚ ਜ਼ਿਆਦਾ ਵਾ। ਮੈਂ ਇੱਕ ਸੁਣਿਆ ਸੀ ਕਿਸੇ ਕੋਲ, ਉਹ ਕਹਿੰਦੇ ਕਿ ਚਮਾਰ ਭਾਈਚਾਰਾ ਜਿਹੜਾ, ਉਹਨਾਂ ਦੀਆਂ ਜਿਹੜੀਆਂ ਸਵਾਣੀਆਂ ਘਰਾਣੀਆਂ ਨੇ, ਉਹ ਕੀ ਕੋਸ਼ਿਸ਼ ਕਰਦੀਆਂ ਨੇ ਕਿ ਜੇ ਉਹ ਬਾਲਣ ਦੇ ਨਾਲ ਜਿਹੜਾ ਪਿੰਡਾਂ ਦੇ ਵਿੱਚ ਹੁੰਦਾ, ਉਹਦੇ ਨਾਲ ਰੋਟੀ ਪਕਾ ਲੈਂਦੀਆਂ ਨੇ, ਧੂੰਆਂ ਥੋੜ੍ਹਾ ਜਿਹਾ ਉਹਦੀ ਤਕਲੀਫ ਕਰ ਲੈਂਦੀਆਂ ਨੇ ਔਰ ਕੀ ਕਰਦੀਆਂ ਨੇ ਕਿ ਸਿਲੰਡਰ ਲੈਣ ਤੋਂ ਗੁਰੇਜ਼ ਕਰਦੀਆਂ ਨੇ ਕਿ ਜਿਹੜਾ ਅਸੀਂ ਇਹ ਸਿਲੰਡਰ ਲਾਂਗੇ, ਉਹ ਪੈਸਿਆਂ ਦੀ ਅਸੀਂ ਆਪਣੇ ਬੱਚਿਆਂ ਨੂੰ ਕਿਤਾਬ ਲੈ ਕੇ ਦੇਵਾਂਗੇ। ਸੋ ਸਾਡੀਆਂ ਬੱਚੀਆਂ ਨੂੰ ਵੀ ਵੱਧ ਤੋਂ ਵੱਧ ਪੜ੍ਹਾਓਗੇ। ਰਿਜ਼ਰਵੇਸ਼ਨ ਦਾ ਫਾਇਦਾ ਸਾਨੂੰ ਤਾਂ ਵਾ ਜੇ ਸਾਡੇ ਬੱਚੇ ਪੜ੍ਹੇ ਲਿਖੇ ਆ। ਜੇ ਸਾਡੇ ਉੱਥੇ ਬੈਕਲੌਗ ਸਾਡਾ ਕੋਟਾ ਹੀ ਪੂਰਾ ਨਹੀਂ ਹੁੰਦਾ ਤੇ ਅਸੀਂ ਉਹਨਾਂ ਨੂੰ ਲੈ ਕੇ ਵੀ ਕੀ ਕਰਾਂਗੇ? ਜ਼ਿਆਦਾ ਸਾਨੂੰ ਪੜ੍ਹਾਈ ਤੇ ਦੇਣਾ ਚਾਹੀਦਾ ਤਾਂ ਕਿ ਸਾਡੇ ਬੱਚੇ ਜਿਹੜੇ ਆ ਉਹ ਪੜ੍ਹ ਲਿਖ ਕੇ ਇਹ ਜੋ ਸਾਨੂੰ ਬਾਬਾ ਸਾਹਿਬ ਨੇ ਜਿਹੜੀ ਸਹੂਲਤ ਦਿੱਤੀ ਆ, ਇਹਨੂੰ ਤਾਂ ਹੀ ਅਸੀਂ ਅਵੇਲ ਕਰ ਸਕਦੇ ਆ ਜੇ ਸਾਡੇ ਕੋਲ ਉਹਨੂੰ ਅਵੇਲ ਕਰਦੇ ਸਾਧਨ ਹੋਣਗੇ। ਤੇ ਸਾਧਨ ਸਾਡੇ ਕੋਲ ਕੀ ਆ? ਵਿੱਦਿਆ। ਕਿਉਂਕਿ ਵਿੱਦਿਆ ਵਿਚਾਰੀ ਤਾਂ ਪਰ ਉਪਕਾਰੀ, ਇਹ ਤਾਂ ਹੀ ਇਹ ਪਰਉਪਕਾਰ ਕਰਾਂਗੇ ਜੇ ਕਿਤੇ ਅਸੀਂ ਸਾਡੇ ਕੋਲ ਇਹ ਵਿੱਦਿਆ ਹੋਵੇਗੀ। ਕਿਹਾ ਸੀ ਉਹਨਾਂ ਨੇ, ਪ੍ਰਧਾਨ ਜੀ ਨੇ, ਕਿ ਬਾਬਾ ਸਾਹਿਬ ਨੇ ਗੱਲ ਕਹੀ ਸੀ ਕਿ ਵਿੱਦਿਆ ਸ਼ੇਰਨੀ ਦਾ ਦੁੱਧ ਆ, ਜਿਹੜਾ ਜਿੰਨਾ ਪੀਊਗਾ ਓਨਾ ਹੀ ਦਹਾੜੇਗਾ। ਇਹ ਸਾਰਿਆਂ ਨੂੰ ਮੈਂ ਬੇਨਤੀ ਕਰਦਾ, ਇਹ ਵੰਡੀ ਨਹੀਂ ਜਾਂਦੀ। ਜੇ ਘਰ ਦੇ ਵਿੱਚ ਚਾਰ ਭਾਈ ਬੈਠੇ ਨੇ, ਜੇ ਇੱਕ ਪੜ੍ਹ ਗਿਆ ਤਾਂ ਉਹਦੇ ਕੋਲ ਹੀ ਰਹਿ ਜਾਣੀ ਆ, ਇਹ ਕੋਈ ਪ੍ਰਾਪਰਟੀ ਨਹੀਂ ਜਿਹੜੀ ਡਿਵਾਈਡ ਕਰ ਲੂਗੀ। ਇਸ ਕਰਕੇ ਸਾਰਿਆਂ ਨੂੰ ਹੀ ਆਪਣੇ ਆਪਣੇ ਬੱਚਿਆਂ ਉੱਤੇ, ਚਾਹੇ ਤੁਸੀਂ ਆਪਣੇ ਹੋਰ ਕੰਮਾਂ ਦਾ ਗੁਰੇਜ਼ ਕਰ ਲਓ, ਸਾਨੂੰ ਕੋਈ ਲਗਜ਼ਰੀ ਜਿਹੜੀ ਜ਼ਿੰਦਗੀ ਜੀਉਣ ਦੀ ਲੋੜ ਘੱਟ ਆ, ਪਰ ਜਿਹਦੇ ਕੋਲ ਐਫਰਟਸ ਜਿੰਨੇ ਕੁ ਹੈਗੇ ਉਹਦੇ ਮੁਤਾਬਕ ਜ਼ਿੰਦਗੀ ਵੀ ਜੀਓ, ਪਰ ਆਪਣੇ ਬੱਚਿਆਂ ਨੂੰ ਜਿਹੜੀ ਆ ਉਹ ਵੱਧ ਤੋਂ ਵੱਧ ਪੜ੍ਹਾਈ ਦੇ ਉੱਤੇ ਜਿਹੜਾ ਉਹ ਯੋਗਦਾਨ ਜਿਹੜਾ ਉਹ ਪਾਉਣਾ ਚਾਹੀਦਾ ਵਾ। ਬਾਕੀ ਜਿਹੜੀ ਗੱਲ ਕੀਤੀ ਸੀ ਆਪਣੇ ਬਾਬਾ ਜੀਵਨ ਸਿੰਘ ਟਰਸਟ ਦੀ, ਮੈਂ ਗੱਲ ਕਰੂੰਗਾ ਕਿ ਉੱਨੀ ਸੌ ਪਚਾਸੀ ਦੇ ਵਿੱਚੋਂ ਉੱਨੀ ਸੌ ਪਚਾਸੀ ਦੇ ਵਿੱਚ ਸਰਕਾਰੀ ਤੌਰ ਤੇ ਬਾਬਾ ਜੀਵਨ ਸਿੰਘ ਟਰਸਟ ਨੂੰ, ਜਿਹਦਾ ਕਿ ਮੈਨੂੰ ਮਾਣ ਮਿਲਿਆ, ਮੈਨੂੰ ਉੱਥੋਂ ਦੀ ਜਿਹੜੇ ਟਰਸਟੀਜ਼ ਨੇ ਉਹਨਾਂ ਨੇ ਉੱਥੋਂ ਦਾ ਪ੍ਰੈਜ਼ੀਡੈਂਟ ਬਣਾਇਆ ਆਪਣਾ ਬਾਬਾ ਜੀਵਨ ਸਿੰਘ ਟਰਸਟ ਦਾ। ਉਹਦੀ ਉੱਨੀ ਸੌ ਪਚਾਸੀ ਦੇ ਵਿੱਚੋਂ ਜੋ ਉਸ ਵੇਲੇ ਸਰਕਾਰੀ ਕੀਮਤ ਸਾਨੂੰ ਲਾਈ ਗਈ ਸੀ, ਪੂਰੀ ਕੀਮਤ ਦੇ ਕੇ ਉਹ ਜਗ੍ਹਾ ਇੱਕ ਹਜ਼ਾਰ ਗਜ਼ ਜਗ੍ਹਾ ਵਾ, ਉਹ ਸ਼ਹਿਰ ਦੇ ਵਿੱਚ ਪ੍ਰੋਪਰ ਆ, ਰਣਜੀਤ ਐਵਨਿਊ ਈ ਬਲਾਕ ਦੇ ਵਿੱਚ ਅੰਮ੍ਰਿਤਸਰ ਜਿਹੜਾ। ਪਰ ਉੱਥੋਂ ਦੇ ਕੁਝ ਲੋਕ ਜਿਹੜੇ ਆਲਾ ਦੁਆਲਾ ਉਹ ਅਮੀਰ ਲੋਕਾਂ ਦਾ, ਉਹਨਾਂ ਨੇ ਇਹ ਨਹੀਂ ਚਾਹਿਆ ਕਿ ਜਿਹੜਾ ਇੱਥੇ ਇਹ ਲੋਕਾਂ ਦਾ ਯਾਦਗਾਰ ਬਣੇ। ਉਹਨਾਂ ਨੇ ਉਹਨੂੰ ਐਸਾ ਆਪਣੇ ਉੱਤੇ ਲੌਬੀ ਚ ਨਹੀਂ ਅਫਸਰਸ਼ਾਹੀ ਉਹਨਾਂ ਦੀ ਆ, ਉਹਨੂੰ ਇਹੋ ਜਿਹਾ ਉਹਨਾਂ ਨੇ ਗੇਮ ਨੂੰ ਵਿਗਾੜ ਕੇ ਰੱਖਿਆ ਕਿ ਅਜੇ ਤੱਕ ਸਾਨੂੰ ਰਜਿਸਟਰੀ ਨਹੀਂ ਹੋਈ। ਔਰ ਦੋ ਹਜ਼ਾਰ ਸੋਲਾਂ ਦੇ ਵਿੱਚ ਉੱਨੀ ਸੌ ਪਚਾਸੀ ਤੋਂ ਲੈ ਕੇ ਤੇ ਉੱਨੀ ਸੌ ਅਠਾਸੀ ਦੇ ਵਿੱਚ ਤਿੰਨ ਸਾਲ ਦਾ ਸਾਨੂੰ ਜਿਹੜਾ ਉਹਨਾਂ ਨੇ ਨਾਨ ਕੰਸਟਰਕਸ਼ਨ ਫਾਈਨ ਪਾ ਦਿੱਤਾ, ਜਿਹੜਾ ਸਤਾਨਵੇਂ ਲੱਖ ਸਮਥਿੰਗ ਦੱਸਿਆ ਸ਼ੇਰਗਿੱਲ ਸਾਹਿਬ ਨੇ ਕਿ ਨੀਅਰ ਅਬਾਊਟ ਇੱਕ ਕਰੋੜ ਰੁਪਈਆ ਹੈ। ਸੋ ਮੈਂ ਇਸ ਮੰਚ ਤੋਂ ਇਹ ਵੀ ਸਰਕਾਰ ਨੂੰ ਦੁਬਾਰਾ ਇਹ ਬੇਨਤੀ ਕਰਦਾ ਕਿ ਆਪਣਾ ਇਹ ਕਹਿੰਦਾ ਕੌਮ ਦਾ ਹੱਕ ਆ, ਇਹ ਸਾਨੂੰ ਦਿੱਤਾ ਜਾਵੇ, ਉਹਦੀ ਰਜਿਸਟਰੀ ਕੀਤੀ ਜਾਵੇ, ਤਾਂ ਨਾਲ ਹੀ ਇਹਦੇ ਵਾਸਤੇ ਕੋਈ ਪ੍ਰੋਪਰ ਜਿਹੜੀ ਵਧੀਆ, ਜਿਵੇਂ ਕਿ ਆਲੇ ਦੁਆਲੇ ਦੇ ਉੱਥੇ ਮੰਦਿਰ ਬਣੇ ਨੇ, ਉਹ ਜੇ ਉਸ ਵੇਲੇ ਉਹਨਾਂ ਦੀ ਇੱਕ ਰੁਪਈਆ ਕੀਮਤ ਸੀ ਤੇ ਉਹ ਉਹਨਾਂ ਨੂੰ ਜ਼ੀਰੋ ਰੇਟ ਤੇ ਦਿੱਤੇ ਗਏ ਨੇ ਔਰ ਉਹਨਾਂ ਨੂੰ ਕਰੋੜਾਂ ਰੁਪਈਆ ਦੀ ਗ੍ਰਾਂਟ ਦੇ ਕੇ ਉਹਨਾਂ ਦੇ ਭਵਨ ਉਸਾਰੇ ਗਏ ਨੇ। ਇਹ ਬਾਬਾ ਜੀਵਨ ਸਿੰਘ ਜਿਹਨੇ ਕਿ ਅੱਜ ਦੁਨੀਆ ਦੇ ਵਿੱਚ ਇਹ ਸਿੱਖ ਕੌਮ ਦਾ ਔਰ ਹਿੰਦੂ ਕੌਮ ਦਾ ਔਰ ਸਾਰਿਆਂ ਦਾ ਨਾਂ ਰੱਖਿਆ। ਕਿਸੇ ਨੇ ਗੱਲ ਕਹੀ ਆ ਕਿ ਜੇ ਬਾਬਾ ਜੀਵਨ ਸਿੰਘ ਦਿੱਲੀਓਂ ਸੀਸ ਲਿਆਉਂਦਾ ਨਾ, ਸਿੱਖਾਂ ਦੀ ਮੁੱਛ ਖੜੀ ਨਾ ਹੁੰਦੀ ਤੇ ਹਿੰਦੂ ਟਿੱਕੇ ਲਾਉਂਦਾ ਨਾ। ਇਹ ਸਾਰਾ ਉਹਨਾਂ ਦੀ ਦੇਣ ਆ। ਉਹਨਾਂ ਦਾ ਬਹੁਤ ਇੱਕ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਆ ਕਿ ਉਹਨਾਂ ਦਾ ਇੱਕ ਭਵਨ ਉਸਾਰਿਆ ਜਾਵੇ ਉੱਥੇ। ਬਾਕੀ ਮੈਂ ਇਹ ਬੇਨਤੀ ਕਰੂੰਗਾ ਕਿ ਅਸੀਂ ਸਾਰੇ ਇੱਥੇ ਹੋਰ ਵੀ ਸੱਜਣ ਬੈਠੇ ਨੇ ਬੁਲਾਰੇ, ਮੈਂ ਜ਼ਿਆਦਾ ਸਮਾਂ ਨਹੀਂ ਲੈਣਾ ਚਾਹੁੰਦਾ। ਲਾਸਟ ਇੱਕ ਨੂੰ ਕਿ ਜਿਹੜੀ ਓਲਡ ਏਜ ਦਾ ਨਾਂ ਲਿਆ ਸੀ ਕਿ ਪੈਨਸ਼ਨਰ ਬੈਠੇ ਹੋਏ ਨੇ, ਵੇਖੋ ਸਰਕਾਰ ਦੀ ਬਾਹਰ ਸਾਡੇ ਜਿੰਨੇ ਬੈਠੇ ਨੇ ਸਾਰਿਆਂ ਦੇ ਜ਼ਿਆਦਾ ਤੌਰ ਤੇ ਬੱਚੇ ਬਾਹਰ ਨੇ ਜਾਂ ਰਿਸ਼ਤੇਦਾਰ ਬਾਹਰ ਨੇ। ਉੱਥੇ ਬੁਢਾਪੇ ਦੇ ਵਿੱਚ ਕੀ ਆ ਕਿ ਜਿਹੜੀ ਸਰਕਾਰ ਆ ਉਹ ਬੁਢਾਪਾ ਪੈਨਸ਼ਨਾਂ ਦਿੰਦੀ ਨੇ, ਉਹਨਾਂ ਨੂੰ ਮੈਡੀਕਲ ਫੈਸਿਲਿਟੀ ਦਿੰਦੀ ਨੇ, ਹੋਰ ਕਈ ਤਰ੍ਹਾਂ ਦੀਆਂ ਟਰੈਵਲਿੰਗ ਫੈਸਿਲਿਟੀ ਦਿੰਦੀ ਨੇ। ਪਰ ਇੱਥੇ ਹਿੰਦੁਸਤਾਨ ਦੀ ਕਿਸਮਤ ਸਭ ਤੋਂ ਮਾੜੀ ਆ ਕਿ ਇੱਥੇ ਬੁਢਾਪੇ ਦੀ ਨਾ ਤੇ ਤੁਸੀਂ ਮੈਡੀਕਲ ਇੰਸ਼ੋਰੈਂਸ ਕਰੋ ਤੁਹਾਡੀ ਉਹ ਹੁੰਦੀ ਆ, ਨਾ ਤੁਹਾਨੂੰ ਕੋਈ ਰੇਲਵੇ ਦੇ ਵਿੱਚ, ਨਾ ਤੁਹਾਨੂੰ ਏਅਰ ਟਰੈਵਲਿੰਗ ਦੇ ਵਿੱਚ ਕੋਈ ਕਿਸੇ ਤਰ੍ਹਾਂ ਦੀ ਫੈਸਿਲਿਟੀ ਮਿਲਦੀ ਆ, ਤੇ ਨਾ ਹੀ ਤੁਹਾਨੂੰ ਕੋਈ ਜਿਹੜੇ ਆਪਣੇ ਡਰਾਈਵਿੰਗ ਲਾਇਸੈਂਸ ਦੇ ਵਿੱਚ ਕੋਈ ਮਤਲਬ ਜਿਹੜੀ ਆ ਬਣਾਉਣ ਦੇ ਵਿੱਚ ਇਹ ਦਿੱਤਾ ਜਾਂਦਾ ਕਿ ਇਹ ਓਲਡ ਏਜ ਹੋ ਗਏ ਨੇ। ਇਸ ਕਰਕੇ ਹੁਣ ਕਿਸਮਤ ਮਾੜੀ ਆ ਕਿ ਜਿਹੜੇ ਵੱਧ ਜੀ ਲੰਮੀ ਉਮਰਾਂ ਦੇ ਵਿੱਚ ਜੀ ਰਹੇ ਨੇ, ਇਹ ਕਿੱਥੇ ਜਾਣ? ਇਹ ਸਾਰੀਆਂ ਸਰਕਾਰ ਨੂੰ ਅਸੀਂ ਇਸ ਮੰਚ ਤੋਂ ਐਲਾਨ ਕਰਦੇ ਆ ਕਿ ਇਹ ਸਾਰੀਆਂ ਜਿਹੜੀਆਂ ਸਹੂਲਤਾਂ ਬਾਹਰ ਮਿਲਦੀਆਂ, ਇੱਥੇ ਵੀ ਦਿੱਤੀਆਂ ਜਾਣੀਆਂ ਚਾਹੀਦੀਆਂ, ਤਾਂ ਕਿ ਪਿੱਛੇ ਤੁਸੀਂ ਪੜ੍ਹਿਆ ਹੋਊਗਾ ਸ਼ਾਇਦ, ਉਹ ਜਿਹੜੀ ਆਪਣੇ ਐਕਟਰਸ ਜਿਹੜੀ ਜੈ ਬੱਚਨ, ਉਹਨੇ ਵੀ ਇਹ ਉੱਥੇ ਪਾਰਲੀਮੈਂਟ ਹਾਊਸ ਦੇ ਵਿੱਚ ਬਹੁਤ ਰੌਲਾ ਪਾਇਆ ਸੀ ਕਿ ਇਹ ਸਾਰੀਆਂ ਸਹੂਲਤਾਂ ਜਿਹੜੀਆਂ ਵਾ ਬੁਢਾਪੇ ਦੇ ਵਿੱਚ ਸਾਰਿਆਂ ਨੂੰ ਮਿਲਣੀਆਂ ਚਾਹੀਦੀਆਂ। ਲਾਸਟ ਮੈਂ ਇਹ ਕਹੂੰਗਾ ਕਿ ਸਾਡੀਆਂ ਜਿੱਥੇ ਅਸੀਂ ਬੱਚਿਆਂ ਨੂੰ ਪੜ੍ਹਾਉਂਦੇ ਆ, ਉੱਥੇ ਭੈਣਾਂ ਨੂੰ ਵੀ ਬੇਨਤੀ ਕਰੋਗੇ ਕਿ ਆਪਣੀਆਂ ਧੀਆਂ ਵੱਲ ਵੀ ਖਾਸ ਖਿਆਲ ਰੱਖਿਓ, ਕਿਉਂਕਿ ਜੇ ਧੀਆਂ ਪੜ੍ਹ ਜਾਣਗੀਆਂ ਤੇ ਘਰ ਜਿਹੜਾ ਵਾ ਉਹ ਛੇਤੀ ਡਿਵੈਲਪ ਹੋਏਗਾ। ਕਿਸੇ ਨੇ ਆਪਣੀ ਮਾਂ ਨੂੰ ਇੱਕ ਗੱਲ ਕਹੀ ਸੀ, ਉਹ ਕਹਿੰਦੀ, ਦੇਵੀਂ ਨਾ ਨੀ ਮਾਈ ਮੈਨੂੰ ਵਿਆਹ ਦੇ ਵਿੱਚ ਦਾਜ ਪਾਵੇ, ਦੇਵੀਂ ਮੈਨੂੰ ਵਿੱਦਿਆ ਪੜ੍ਹਾ, ਰਵੇ ਨਾ ਨੀ ਜਿੰਦ ਮੇਰੀ ਕਿਸੇ ਦੇ ਸਹਾਰੇ, ਮੈਨੂੰ ਇਹੋ ਜਿਹਾ ਚੱਜ ਕੋਈ ਸਿਖਾ ਕਿ ਮੈਨੂੰ ਇਹੋ ਜਿਹੀ ਕੋਈ ਟ੍ਰੇਨਿੰਗ, ਇਹੋ ਜਿਹਾ ਕੋਈ ਕੋਰਸ ਕਰਾਵੇ ਕਿ ਜੇ ਜ਼ਿੰਦਗੀ ਦੇ ਵਿੱਚ ਕਿਤੇ ਮੈਨੂੰ ਆਪਣੀ ਕੋਈ ਦੁੱਖ ਤਕਲੀਫ ਆਵੇ ਤੇ ਮੈਨੂੰ ਕਿਸੇ ਦੇ ਸਹਾਰੇ ਦੇ ਉੱਤੇ ਗੱਲ ਨਾ ਕਰਨੀ ਪਵੇ। ਲਾਸਟ ਵਿੱਚ ਕਹੂੰਗਾ ਕਿ ਇਹ ਤੁਹਾਡੇ ਹੱਕ ਨੇ, ਅਸੀਂ ਲੈਣੇ ਆ, ਸਰਕਾਰਾਂ ਨੂੰ ਝੁਕਾਉਣਾ ਵਾ। ਕਿਹਾ ਸੀ ਡਡਿਆਲੀ ਸਾਹਿਬ ਨੇ ਇੱਕ ਗੱਲ ਕਹੀ ਸੀ ਬੜੀ ਵਧੀਆ ਪੋਲਿਟਿਕਸ ਦੇ ਵਿੱਚ ਕਿ ਅਸੀਂ ਕਿਉਂ ਨਾ ਇਹ ਇੱਥੇ ਜਾਈਏ ਕਿ ਅਸੀਂ ਆਪਣੇ ਆਪ ਹੀ ਉਸ ਸਮਰੱਥ ਸਮਰੱਥ ਹੋਈਏ ਕਿ ਅਸੀਂ ਲੋਕਾਂ ਦੇ ਕੋਲੋਂ ਹੱਥ ਅੱਡਣ ਦੇ ਨਾਲੋਂ ਕਿ ਸਾਨੂੰ ਆਹ ਦਿੱਤਾ ਜਾਵੇ, ਸਾਡੀ ਆਹ ਕੀਤੀ ਜਾਵੇ, ਆਪਣੀ ਇਹੋ ਜਿਹੀ ਇੱਕ ਜਿਹੜਾ ਪਲੇਟਫਾਰਮ ਬਣਾਓ, ਇੱਕ ਇਹੋ ਜਿਹੇ ਯੋਗ ਅਸੀਂ ਬਣੀਏ ਕਿ ਅਸੀਂ ਆਪਣੇ ਹੀ ਐਮਐਲਏ, ਆਪਣੇ ਹੀ ਐਮਪੀ ਬਣਾ ਕੇ ਆਪਣੀ ਹੀ ਤਾਕਤ ਤੇ ਜਿਹੜੀ ਆ ਸੱਤਾ ਹਾਸਲ ਕਰੀਏ ਤੇ ਅਸੀਂ ਜਿਹੜੇ ਆ ਜੋ ਤੁਹਾਡੇ ਮਨ ਆਏ ਤੁਸੀਂ ਆ ਉਹ ਆਪਣੀਆਂ ਸਹੂਲਤਾਂ ਲੋਕਾਂ ਨੂੰ ਦੇਣ ਦੀ ਬਜਾਏ ਖੁਦ ਆਪ ਲੈ ਸਕਦੇ ਹੋ। ਤੇ ਇਹ ਤੁਹਾਡੀ ਸਾਰਿਆਂ ਦੀ ਏਕਾ ਦੇ ਨਾਲ ਮੈਂ ਯੂਨਿਟੀ ਦੀ ਗੱਲ ਕਰਦਾ ਹਾਂ ਕਿ ਜੇ ਅਸੀਂ ਮਤਲਬ ਇਕੱਠੇ ਰਵਾਂਗੇ ਤੇ ਅਸੀਂ ਸਾਰਾ ਕੁਝ ਲੈ ਲਵਾਂਗੇ। ਉਹ ਮੈਂ ਕਿਹਾ ਸੀ, ਕਿਸੇ ਸ਼ਾਇਰ ਨੇ ਇਹ ਗੱਲ ਕਹੀ ਆ ਕਿ ਕੌਮਾਂ ਜਿਉਂਦੀਆਂ ਸਦਾ ਕੁਰਬਾਨੀਆਂ ਤੇ, ਅਣਖ ਮਰੇ ਤਾਂ ਕੌਮ ਹੀ ਮਰ ਜਾਂਦੀ, ਉਹਨੀ ਸਿਰੀ ਦਸਤਾਰਾਂ ਸੋਹਣੀਆਂ ਨੇ, ਬਿਪਤਾ ਹੱਸ ਕੇ ਕੌਮ ਤੋਂ ਜਰ ਜਾਂਦੀ। ਇੱਕ ਮੇਰੇ ਦੋਸਤ ਇੱਥੇ ਆਏ ਨਹੀਂਗੇ, ਮਾਸਟਰ ਅਜੀਤ ਸਿੰਘ ਜੀ, ਉਹ ਸ਼ੇਰ ਇੱਕ ਕਹਿੰਦੇ ਹੁੰਦੇ ਆ ਕਿ ਸ਼ੇਰ ਚੱਲਿਆ ਕਰਦੇ ਨੇ, ਸ਼ੇਰ ਚੱਲਿਆ ਕਰਦੇ ਨੇ, ਸਰਦਾਰ ਚੱਲਿਆ ਕਰਦੇ ਨੇ, ਸਿਰ ਨਿਵਾ ਕੇ ਕੌਮ ਦੇ ਗਦਾਰ ਚੱਲਿਆ ਕਰਦੇ ਨੇ, ਪਰ ਦੋਸਤੋ ਸਿਰ ਉਠਾ ਕੇ ਕੌਮ ਦੇ ਸਰਦਾਰ ਚੱਲਿਆ ਕਰਦੇ ਨੇ। ਇੰਨਾ ਕਹਿੰਦਾ ਹੋਇਆ ਸਾਰਿਆਂ ਦਾ ਮੈਂ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਦੀ ਜੋ ਵਿਸ਼ੇਸ਼ ਮੀਟਿੰਗ ਇੱਥੇ ਰੱਖੀ ਆ, ਮੈਂ ਤੁਹਾਨੂੰ ਜਾਣੂ ਕਰਾ ਦਾਂ ਵੀ ਅੱਜ ਖਾਸ ਤੌਰ ਤੇ ਸਾਡੇ ਵਿੱਚ ਮੌਜੂਦਾ ਸਰਕਾਰ ਦੇ ਪ੍ਰਤੀਨਿਧੀ ਤੇ ਬੜੇ ਹੀ ਝੁਝਾਰੂ ਲੀਡਰ, ਸਮਾਜ ਦੀ ਉੱਚੀ ਸੋਚ ਰੱਖਣ ਵਾਲੇ, ਹਰ ਕੰਮ ਦੇ ਵਿੱਚ ਸਮਾਜ ਦੇ ਨਾਲ ਖੜਨ ਵਾਲੇ ਵੀਰ ਚੰਦਨ ਗਰੇਵਾਲ ਜੀ ਸਾਡੇ ਕੋਲ ਪਹੁੰਚੇ ਨੇ। ਕਿਉਂਕਿ ਅੱਜ ਜੋ ਮੁੱਦਾ ਆ, ਜੋ ਸਮਾਜ ਦੇ ਤਕਰੀਬਨ ਮੁੱਦੇ ਆ, ਮੌਜੂਦਾ ਸਰਕਾਰ ਦੀ ਨਾਕਾਮੀਆਂ ਕਰਕੇ ਹੁੰਦੇ ਆ, ਪਰ ਇਹ ਸਰਕਾਰ ਦੇ ਵਿੱਚ ਰਹਿੰਦੇ ਹੋਏ ਵੀ ਸਰਕਾਰ ਦਾ ਜਿਹੜਾ ਵਿਰੋਧ ਆ ਉਹ ਡਟ ਕੇ ਕਰਦੇ ਆ। ਤੇ ਮੈਂ ਤਹਿ ਦਿਲੋਂ ਆਪਣੇ ਵੱਡੇ ਵੀਰ ਦਾ ਬੜਾ ਧੰਨਵਾਦੀ ਆ ਕਿ ਉਹ ਪਾਰਟੀ ਨੂੰ ਇੱਕ ਸਾਈਡ ਤੇ ਰੱਖ ਕੇ ਸਮਾਜ ਦੇ ਮੁੱਦਿਆਂ ਦੇ ਵਿੱਚ ਹਰਦਮ ਉਤਾਰੂ ਰਹਿੰਦੇ ਨੇ। ਤੇ ਜਿੱਥੇ ਇਹ ਮੰਦਭਾਗੀ ਗੱਲ ਹੈ ਕਿ ਵੀ ਸਾਡਾ ਸਮਾਜ ਹਾਲੇ ਵੀ ਸੁੱਤਾ ਹੋਇਆ, ਕਿਉਂਕਿ ਜਾਗਦੀ ਜ਼ਮੀਰਾਂ ਵਾਲੇ ਹੀ ਲੋਕ ਇੱਥੇ ਆ ਕੇ ਬੈਠੇ ਆ, ਬਾਕੀ ਅੱਜ ਵੀ ਸਮਾਜ ਜਿਹੜਾ ਰਜਾਈਆਂ ਦਾ ਨਿੱਘ ਮਾਣ ਰਿਹਾ। ਤੇ ਉਹਦੇ ਨਾਲ ਨਾਲ ਹੀ ਬੜੀ ਖੁਸ਼ੀ ਦੀ ਗੱਲ ਆ ਵੀ ਸਟੂਡੈਂਟ ਬਾਬਾ ਜੀਵਨ ਸਿੰਘ ਸਟੂਡੈਂਟ ਲੀਗ ਨੇ ਜੋ ਸਟੂਡੈਂਟਾਂ ਲਈ ਸੰਘਰਸ਼ ਕੀਤਾ, ਘਰ ਘਰ ਜਾ ਕੇ ਜੋ ਵਿਚਾਰਧਾਰਾ ਦਿੱਤੀ ਆ, ਉਹਨਾਂ ਨੂੰ ਅੱਗੇ ਵਧਣ ਦਾ ਜਿਹੜਾ ਰਾਹ ਦਿਖਾਉਂਦੇ ਆ, ਤੇ ਉਹਨਾਂ ਦਾ ਪ੍ਰੇਰਣਾ ਸਰੋਤ ਮੇਰੇ ਵੱਡੇ ਵੀਰ ਸੁਖਵਿੰਦਰ ਮੋਮਨ ਜੀ, ਜਿਨ੍ਹਾਂ ਨੇ ਆਪਣੇ ਬੱਚੇ ਨੂੰ ਬਹੁਤ ਅੱਛੀ ਸਿੱਖਿਆ ਦੇ ਕੇ ਭਗਵਾਨ ਵਾਲਮੀਕੀ ਜੀ ਦੀ ਪ੍ਰੇਰਣਾ ਸਰੋਤ ਸਿੱਖਿਆ ਦੇ ਨਾਲ ਨਾਲ ਅਸਤਰ ਸ਼ਸਤਰ ਤੇ ਖੇਡ ਦੀਆਂ ਵੀ ਜੋ ਸਿੱਖਿਆ ਦਿੱਤੀਆਂ। ਤੇ ਅੱਜ ਬੜੀ ਖੁਸ਼ੀ ਦੀ ਗੱਲ ਆ ਕਿ ਵੀ ਸੁਖਵਿੰਦਰ ਮੋਮਨ ਦਾ ਬੇਟਾ ਜਿਹੜਾ ਸੁਖਮੀਰ ਮੋਮਨ ਜੀ ਨੈਸ਼ਨਲ ਲੈਵਲ ਤੇ ਚੌਕ ਆਇਆ ਆ, ਤੇ ਬਹੁਤ ਹੀ ਖੁਸ਼ੀ ਦੀ ਗੱਲ ਆ। ਤੇ ਮੈਂ ਬੇਨਤੀ ਕਰੂੰਗਾ ਆਪਣੇ ਝੁਝਾਰੂ ਲੀਡਰਾਂ ਨੂੰ ਵੀ ਉਹ ਬੱਚੇ ਨੂੰ ਆਸ਼ੀਰਵਾਦ ਜ਼ਰੂਰ ਦੇਣ। ਕ੍ਰਾਂਤੀ ਰਾਸ਼ਟਰੀ ਕ੍ਰਾਂਤੀ ਪਾਰਟੀ ਦੇ ਮੁੱਖ ਸੰਚਾਲਕ ਸ਼ਿੰਗਾਰਾ ਸਿੰਘ ਕਲਿਆਣ ਜੀ ਪਲੀਜ਼ ਮੰਚ ਤੇ ਆਉਣ। ਇਹਨਾਂ ਦੇ ਨਾਲ ਚੰਦਨ ਗਰੇਵਾਲ ਜੀ ਸੀਨੀਅਰ ਆਗੂ ਸਨਮਾਨ ਕਰਨ ਦੇ ਲਈ, ਸੀਨੀਅਰ ਆਗੂ ਆਪ ਤੇ ਗੁਰਮੁਖ ਖੋਸਲਾ ਜੀ ਡੈਮੋਕ੍ਰੈਟਿਕ ਪਾਰਟੀ ਦੇ ਮੁਖੀ, ਭਗਵਾਨ ਵਾਲਮੀਕੀ ਟਾਈਗਰ ਫੋਰਸ ਤੋਂ ਮੁੱਖ ਸੰਚਾਲਕ ਅਜੇ ਖੋਸਲਾ ਜੀ, ਭਗਵਾਨ ਵੈਲਫੇਅਰ ਸੁਸਾਇਟੀ ਤੋਂ ਸੋਮਾ ਗਿੱਲ ਜੀ, ਤੇ ਖਾਸ ਤੌਰ ਤੇ ਸਾਡੇ ਵਿੱਚ ਪਹੁੰਚੇ ਨੇ ਡੀਐਸਪੀ ਸਰਦਾਰ ਪ੍ਰਹਲਾਦ ਜੀ ਟਰਸਟ ਵੱਲੋਂ ਵੀ ਪਲੀਜ਼ ਮੰਚ ਤੇ ਹਨ। ਪੰਜਾਬ ਦੇ ਪ੍ਰਧਾਨ ਰਾਸ਼ਟਰੀ ਕ੍ਰਾਂਤੀ ਪਾਰਟੀ ਦੇ ਸਾਡੇ ਵਿਕਾਸ ਹੰਸ ਜੀ ਤੇ ਨੈਸ਼ਨਲ ਜਨਰਲ ਸਕੱਤਰ ਦੀਪਕ ਘਈ ਜੀ। ਤੇ ਉਹਨਾਂ ਦੇ ਨਾਲ ਹੀ ਮੈਂ ਹੁਣ ਮੰਚ ਤੇ ਸੱਦਣਾ ਚਾਹੂੰਗਾ ਜਿਨ੍ਹਾਂ ਨੇ ਬਾਬਾ ਸਾਹਿਬ ਡਾਕਟਰ ਬੀ ਆਰ ਅੰਬੇਦਕਰ ਦੀ ਪ੍ਰੇਰਣਾ ਨੂੰ ਲੈ ਕੇ ਆਪਣੇ ਬੱਚੇ ਨੂੰ ਅੱਗੇ ਵਧਾਉਣ ਦੇ ਲਈ ਬਹੁਤ ਹੀ ਯੋਗਦਾਨ ਪਾਇਆ, ਸੁਖਵਿੰਦਰ ਮੋਮਨ ਜੀ, ਪਲੀਜ਼ ਉਹ ਵੀ ਮੰਚ ਤੇ ਆਉਣ ਤੇ ਤਾੜੀਆਂ ਦੇ ਨਾਲ ਮੈਂ ਉਸ ਬੱਚੇ ਦਾ ਉਤਸ਼ਾਹ ਵਧਾਉਣ ਦੇ ਲਈ ਉਹਨੂੰ ਬੁਲਾਉਂਗਾ। ਸੁਖਮੀਰ ਮੋਮਨ ਜੀ, ਪਲੀਜ਼ ਤਾੜੀਆਂ ਮਾਰ ਕੇ ਇਸ ਬੱਚੇ ਦਾ ਹੌਸਲਾ ਅਫਜ਼ਾਈ ਕੀਤਾ ਜਾਵੇ, ਜਿਹੜਾ ਨੈਸ਼ਨਲ ਲੈਵਲ ਤੇ ਜਿੱਤ ਹਾਸਲ ਕਰਕੇ ਵਾਲਮੀਕੀ ਮਜ਼ਹਬੀ ਸਮਾਜ ਦਾ ਨਾਮ ਰੋਸ਼ਨ ਕੀਤਾ ਇਸ ਬੱਚੇ ਨੇ। ਹਾਂ, ਨੈਸ਼ਨਲ ਵਾਲਮੀਕੀ ਸਭਾ ਤੋਂ ਸੋਂਧੀ ਸਾਹਿਬ, ਉਹ ਵੀ ਪਲੀਜ਼ ਮੰਚ ਤੇ ਆਉਣ। ਆਓ ਜੀ, ਸ਼ੰਭੂ ਜੀ, ਆਓ ਬੇਟਾ।
ਬਾਬਾ ਸਾਹਿਬ ਤੇਰੀ ਸੋਚ ਤੇ, ਬਾਬਾ ਸਾਹਿਬ ਤੇਰੀ ਸੋਚ ਤੇ,
ਬਾਈ ਜੀ, ਬਾਈ ਜੀ, ਜੈਕਾਰੇ ਦੀ ਗੂੰਜ, ਜੈਕਾਰੇ ਦੀ ਗੂੰਜ।
ਬਾਬਾ ਸਾਹਿਬ ਤੇਰੀ ਸੋਚ ਤੇ। ਜੈ ਭੀਮ, ਜੈ ਭੀਮ। ਬਾਬਾ ਸਾਹਿਬ ਤੇਰੀ ਨੇਕ ਕਮਾਈ, ਬਾਬਾ ਸਾਹਿਬ ਤੇਰੀ ਨੇਕ ਕਮਾਈ, ਬਾਬਾ ਸਾਹਿਬ ਤੇਰੀ ਸੋਚ ਤੇ, ਬਾਬਾ ਸਾਹਿਬ ਤੇਰੀ ਸੋਚ ਤੇ।
ਹਾਂਜੀ, ਮੈਂ ਸਮੁੱਚੀ ਕੌਮ ਨੂੰ ਅੱਜ ਫਖਰ ਵਧਾਈ ਦਿੰਦਾ ਹਾਂ ਕਿ ਸਾਡਾ ਬੇਟਾ ਜਿਹੜਾ ਹੈ ਨੈਸ਼ਨਲ ਲੈਵਲ ਤੇ ਖੇਡ ਕੇ ਆਇਆ। ਇਹ ਬੜੀ ਵੱਡੀ ਖੁਸ਼ੀ ਦੀ ਗੱਲ ਹੈ ਕਿ ਨੈਸ਼ਨਲ ਗੇਮਾਂ ਤੋਂ ਜਿੱਤ ਕੇ ਜਦੋਂ ਬੱਚਾ ਇਹ ਸਵੇਰੇ ਆਪਦੇ ਸ਼ਹਿਰ 'ਚ ਵੜਿਆ ਤੇ ਸਿੱਧਾ ਸਟੇਜ ਤੇ ਹੀ ਆਇਆ। ਇਹ ਪਹਿਲੀ ਵਾਰ ਆ ਕਿ ਸਾਡਾ ਨੈਸ਼ਨਲ ਖਿਡਾਰੀ ਦੇਸ਼ ਦੀ ਉਸ ਪਾਕ ਪਵਿੱਤਰ ਧਰਤੀ ਤੇ ਸਨਮਾਨਿਤ ਹੋ ਰਿਹਾ। ਇਹ ਹੋਰ ਵੀ ਇਹਦੇ ਮਾਤਾ ਪਿਤਾ ਲਈ, ਇਸ ਬੱਚੇ ਲਈ ਵੱਡਾ ਜਿਹੜਾ ਫਖਰ ਵਾਲੀ ਗੱਲ ਹੈ। ਸੋ ਅਸੀਂ ਆਉਣ ਵਾਲੇ ਸਮੇਂ 'ਚ ਹੋਰ ਵੀ ਬੱਚਿਆਂ ਨੂੰ ਆਸ ਕਰਦੇ ਹਾਂ ਕਿ ਸਾਡੀ ਕੌਮ ਦੇ ਇਸ ਤਰ੍ਹਾਂ ਹੀਰੇ ਆਉਣ ਤੇ ਕੌਮ ਦੇ ਸੂਝਵਾਨ ਆਗੂ ਉਹਨਾਂ ਨੂੰ ਆਸ਼ੀਰਵਾਦ ਦਿੰਦੇ ਰਹਿਣ।
ਸਭ ਤੋਂ ਪਹਿਲਾਂ ਮੇਰਾ ਥੋੜ੍ਹਾ ਜਿਹਾ ਸੰਘ ਦੀ ਨਾ ਸਿਹਤ ਠੀਕ ਨਹੀਂ, ਆਵਾਜ਼ ਸਾਫ਼ ਨਹੀਂ ਹੋਣੀ ਅਤੇ ਕੋਸ਼ਿਸ਼ ਕਰਿਓ ਸਮਝਣ ਦੀ। ਸਭ ਤੋਂ ਪਹਿਲਾਂ ਤਾਂ ਮੈਂ ਆਪਣੇ ਸਮਾਜ ਦੇ ਬੈਠੇ ਸਾਰੇ ਸੂਝਵਾਨ ਵੀਰਾਂ ਨੂੰ ਮੇਰੇ ਵੱਲੋਂ, ਯਾਨੀ ਸੁਖਵਿੰਦਰ ਮੋਹਨ ਵੱਲੋਂ ਜੈ ਵਾਲਮੀਕੀ, ਜੈ ਰਵਿਦਾਸ, ਜੈ ਕਬੀਰ, ਜੈ ਭੀਮ, ਜੈ ਭਾਰਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਢੇ ਬਾਰਾਂ ਪਰਸੈਂਟ ਦੀ ਜੋ ਜੰਗ ਸਾਡੇ ਸਹੋਤਾ ਸਾਹਿਬ ਦਾ ਗਰੁੱਪ ਲੜ ਰਿਹਾ, ਉਹਦੇ ਬਾਰੇ ਸਾਨੂੰ ਕੁਝ ਕੁ ਦਿਨਾਂ ਤੱਕ ਹੀ ਪਤਾ ਲੱਗਾ ਵੀ ਇਹ ਜਿਹੜੀ ਮੂਵਮੈਂਟ ਆ, ਇਹ ਜੰਗ ਲੜ ਰਹੀ ਆ। ਪਰ ਅਸੀਂ ਇਸ ਮੂਵਮੈਂਟ ਨੂੰ ਇਹ ਪੂਰਾ ਵਿਸ਼ਵਾਸ ਦਿਵਾਉਂਦੇ ਹਾਂ ਕਿ ਅਸੀਂ ਆਪਣੀ ਅਸੀਂ ਆਪਣੀ ਜੈ ਵਾਲਮੀਕ ਮਜ਼੍ਹਬੀ ਸਿੱਖ ਸੰਸਥਾ ਰਜਿਸਟਰ ਪੰਜਾਬ ਵੱਲੋਂ ਇਹਨਾਂ ਨੂੰ ਪੂਰਾ ਵਿਸ਼ਵਾਸ ਦਿਵਾਉਂਦੇ ਹਾਂ ਕਿ ਅਸੀਂ ਹਰ ਪੱਖੋਂ ਇਹਨਾਂ ਦੇ ਨਾਲ ਆ। ਇਹ ਜੋ ਸੰਘਰਸ਼ ਕਰ ਰਹੇ ਨੇ, ਨਾਲ ਮੇਰਾ ਮੇਰੇ ਬੇਟੇ ਦਾ ਮਾਨ ਸਨਮਾਨ ਕੀਤਾ। ਮੇਰਾ ਬੇਟਾ ਮੇਰਾ ਨਹੀਂ, ਤੁਹਾਡਾ ਬੇਟਾ ਆ। ਤੁਸੀਂ ਜਿੰਨਾ ਮਾਣ ਸਤਿਕਾਰ ਦਿੱਤਾ, ਉਹਦਾ ਮੈਂ ਕਣ ਕਣ ਆਪਣੇ ਦਿਲੋਂ ਰਿਣੀ ਆ, ਧੰਨਵਾਦੀ ਆ। ਪੂਰੇ ਮੋਮਨ ਭਰਾਵਾਂ ਵੱਲੋਂ ਮੈਂ ਤੁਹਾਡੇ ਪੂਰੀ ਲੀਗ ਦਾ ਤੇ ਪੂਰੇ ਸੂਝਵਾਨ ਵਿਅਕਤੀਆਂ ਦਾ ਧੰਨਵਾਦ ਕਰਦਾ। ਸਾਰਿਆਂ ਵੀਰਾਂ ਨੂੰ ਜੈ ਵਾਲਮੀਕੀ, ਜੈ ਰਵਿਦਾਸ, ਜੈ ਕਬੀਰ, ਜੈ ਭੀਮ, ਜੈ ਭਾਰਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਛਤਰੀਆਂ ਦਾ ਇੰਤਜ਼ਾਮ ਪਹਿਲਾਂ ਹੀ ਕਰਨਾ ਪੈਣਾ। ਉਹ ਛਤਰੀਆਂ ਕਿਹੜੀਆਂ? ਸੰਘਰਸ਼ ਦਾ ਰਾਹ। ਸਾਨੂੰ ਸੰਘਰਸ਼ ਦੇ ਰਾਹ ਤੇ ਤੁਰਨਾ ਪੈਣਾ ਹੈ। ਸਾਨੂੰ ਹੁਣ ਤੋਂ ਹੀ ਸੰਘਰਸ਼ ਦੀ ਤਿਆਰੀ ਕਰਨੀ ਪੈਣੀ ਹੈ। ਵਾਹਿਗੁਰੂ ਕਰੇ ਕਿ ਉਹ ਘੜੀ ਨਾ ਆਵੇ, ਪਰ ਜੇ ਉਹ ਘੜੀ ਆ ਗਈ ਫਿਰ ਅਸੀਂ ਘਰ ਨਹੀਂ ਬੈਠਣਾ, ਅਸੀਂ ਆਪਣੇ ਘਰ ਛੱਡ ਦੇਣੇ। ਫਿਰ ਜਦੋਂ ਤੱਕ ਅਸੀਂ ਉਹ ਸੰਘਰਸ਼ ਛੇੜ ਕੇ ਸੰਘਰਸ਼ ਨੂੰ ਜਿੱਤ ਨਹੀਂ ਲੈਂਦੇ, ਉਦੋਂ ਤੱਕ ਘਰ ਨਹੀਂ ਵੜਨਾ ਅਸੀਂ। ਤੇ ਤੁਸੀਂ ਸਾਰੇ ਇੱਥੇ ਆਏ ਹੋ, ਆਪਣੇ ਬੜਮੁੱਲੇ ਵਿਚਾਰ ਰੱਖੇ ਸਾਰਿਆਂ ਨੇ। ਮੈਂ ਸਾਰਿਆਂ ਦਾ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ ਕਰਦਾ ਤੇ ਆਉਣ ਵਾਲੇ ਸਮੇਂ ਨੂੰ ਇੱਕ ਚੁਣੌਤੀ ਸਮਝ ਕੇ ਸਾਰਿਆਂ ਨੂੰ ਤਿਆਰ ਹੋਣ ਦੀ ਅਪੀਲ ਵੀ ਕਰਦਾ ਕਿ ਤਿਆਰ ਰਹੋ ਸਾਰੇ, ਤੇ ਇੱਕ ਇਹੋ ਜਿਹਾ ਮੰਚ ਬਣਾਇਆ ਜਾਵੇ ਜਿਸ ਦੇ ਬੈਨਰ ਥੱਲੇ ਅਸੀਂ ਪੂਰੇ ਪੰਜਾਬ ਦੇ ਵਿੱਚੋਂ ਚਿੰਤਤ ਲੋਕ ਇਕੱਠੇ ਹੋ ਕੇ ਅਸੀਂ ਸਾਰੇ ਕੰਮ ਕਰ ਸਕੀਏ। ਉਸ ਮੰਚ ਦੇ ਵਿੱਚ ਪੂਰੇ ਪੰਜਾਬ ਤੋਂ ਇੱਕ ਕੋਰ ਕਮੇਟੀ ਬਣਾਈ ਜਾਵੇ ਜੋ ਉਸ ਨੂੰ ਸਾਰਾ ਕੰਟਰੋਲ ਕਰੇ ਤੇ ਉਸ ਦੇ ਵਿੱਚ ਹਜੂਮ ਨੂੰ ਸ਼ਾਮਲ ਕੀਤਾ ਜਾਵੇ, ਹਰੇਕ ਵਰਗ।
ਕੋਈ ਲਿਮਟ ਨਹੀਂ, ਕੋਈ ਸੀਮਾ ਨਹੀਂ। ਜਿਹੜੇ ਵੀ ਲੋਕ ਆਪਣੇ ਇਸ ਦਲਿਤ ਸਮਾਜ ਦਾ, ਐਸਸੀ ਸਮਾਜ ਦਾ ਦਰਦ ਰੱਖਣ ਵਾਲੇ ਲੋਕ ਹੈ, ਉਹਨਾਂ ਦਾ ਇੱਕ ਸਮੂਹ ਬਣਾਇਆ ਜਾਵੇ ਮੇਨ ਤੌਰ ਤੇ, ਕਿਉਂਕਿ ਜਿਹੜਾ ਸਾਢੇ ਬਾਰਾਂ ਪਰਸੈਂਟ ਦਾ ਮੁੱਦਾ ਸਾਡਾ ਚੈਲੰਜ ਤਾਂ ਫਿਲਹਾਲ ਉਹ ਹੈ, ਤੇ ਉਹਦੇ ਵਿੱਚ ਵੀ ਜਿਹੜੇ ਆਪਣੇ ਵਾਲਮੀਕਨ ਤੇ ਮਜ਼੍ਹਬੀ ਸਿੱਖ ਸਮਾਜ ਦੋਨਾਂ ਦੇ ਦੋਨਾਂ ਵਿੱਚੋਂ ਲੈ ਕੇ ਇੱਕ ਐਕਸ਼ਨ ਕਮੇਟੀ ਬਣਾਈ ਜਾਵੇ, ਤਾਂ ਕਿ ਅਸੀਂ ਇਹ ਇਹਨੂੰ ਡਿਫੈਂਡ ਵੀ ਕਰ ਸਕੀਏ ਤੇ ਆਉਣ ਵਾਲੇ ਸਮੇਂ ਲਈ ਕੋਈ ਰਣਨੀਤੀ ਵੀ ਬਣਾ ਸਕੀਏ। ਤੇ ਮੈਂ ਦੁਬਾਰਾ ਫਿਰ ਸਾਰੇ ਇੱਥੇ ਜਿੰਨੇ ਵੀ ਸੱਜਣ ਪਹੁੰਚੇ ਨੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ। ਸਾਰਿਆਂ ਨੂੰ ਜੈ ਭੀਮ, ਜੈ ਭਾਰਤ।